ਜਤਿੰਦਰ ਭੰਗੂ ਦੇ ਵੱਲੋਂ ਅਰਸ਼ਦੀਪ ਕਲੇਰ ਨੂੰ ਸ਼ਰੇਆਮ ਧਮਕੀ ਦਿੱਤੀ ਗਈ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਇਹ ਵਿਵਾਦ ਚੱਲਦਾ ਗਿਆ ਤੇ ਹੁਣ ਉੱਥੇ ਹੀ ਦੱਸ ਦਈਏ ਕਿ ਇਹ ਮਾਮਲਾ ਇੱਕ ਵਾਰ ਫਿਰ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਇੱਕ ਚੰਗੀ ਝਾੜ ਪਈ ਹੈ ਤੇ ਜਿਸ ਦੇ ਤਹਿਤ ਅਰਸ਼ਦੀਪ ਕਲੇਰ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵਕੀਲਾਂ ਦਾ ਕੁਝ ਬਿਆਨ ਵੀ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦੇ ਵਕੀਲਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਰਿਪਲਾਈ ਮੰਗਿਆ ਸੀ ਪੰਜਾਬ ਪੁਲਿਸ ਦੇ ਵੱਲੋਂ ਵੀ ਜਿਹੜਾ ਕਿ ਜਤਿੰਦਰ ਭੰਗੂ ਦੇ ਉੱਤੇ ਕੀ ਐਫ ਆਈ ਆਰ ਦਰਜ ਹੋਈ ਹੈ ਤੇ ਜਿਸ ਤੋਂ ਬਾਅਦ ਇਹ ਗੱਲ ਕਹੀ ਗਈ ਸੀ ਕਿ ਹੁਣ ਡੀ ਡੀ ਆਰ ਹੈ ਜਿਹੜਾ ਕਿ ਉਸ ਦਾ ਪਰਚਾ ਦਰਜ ਕੀਤਾ ਗਿਆ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਵਕੀਲਾਂ ਦੇ ਵੱਲੋਂ ਅਰਸ਼ਦੀਪ ਕਲੇਰ ਦੇ ਮਾਮਲੇ ਦੇ ਵਿੱਚ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਪੂਰਾ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਕੁਝ ਪੰਜਾਬ ਸਰਕਾਰ ਨੂੰ ਲੈ ਕੇ ਵੀ ਜਿਹੜੇ ਕਿ ਰਿਪਲਾਈ ਆ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ। ਤੇ ਜਤਿੰਦਰ ਭੰਗੂ ਦੇ ਵੱਲੋਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅਰਸ਼ਦੀਪ ਕਲੇਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ ਤੇ ਜਿਸ ਦੇ ਤਹਿਤ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆਇਆ ਤੇ ਹੁਣ ਇਸ ਮਾਮਲੇ ਦੇ ਵਿੱਚ ਅੱਜ ਜਿਹੜੀ ਕਿ ਸੁਣਵਾਈ ਹੋਈ ਹੈ, ਹੋਰ ਕੀ ਕੁਝ ਕਹਿਣਾ ਉਹਨਾਂ ਦੇ ਵਕੀਲਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਇਹ ਮਸਲਾ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ ਜਦੋਂ ਮੰਡੀ ਬੋਰਡ ਦੇ engineer in chief Jatinder Singh Bhangu ਨੇ ਕਾਲ ਕਰਕੇ ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀਆਂ ਦਿੱਤੀਆਂ ਸੀ, ਜਿਸ ਦੀ ਅਸੀਂ ਕੰਪਲੇਂਟ ਪੰਜਾਬ ਪੁਲਿਸ ਨੂੰ ਵੀ ਦਿੱਤੀ ਸੀ, ਪਰ ਉਹਨਾਂ ਨੇ ਐਕਸ਼ਨ ਨਹੀਂ ਲਿਆ। ਉਸ ਉਸ ਤੋਂ ਬਾਅਦ ਅਸੀਂ Punjab and Haryana high court ਦੇ ਵਿੱਚ ਬਾਰਾਂ ਮਈ ਨੂੰ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਸ ਦੀ ਸੁਣਵਾਈ ਹੋਈ। ਉਸ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਕੋਰਟ ਨੇ ਉਹਨਾਂ ਨੂੰ ਰਿਪਲਾਈ ਫਾਈਲ ਕਰਨ ਦਾ ਆਰਡਰ ਕੀਤਾ ਸੀ, ਪਰ ਉਹਨਾਂ ਨੇ ਰਿਪਲਾਈ ਨਹੀਂ ਫਾਈਲ ਕੀਤਾ। ਉਸ ਦੀ ਸੁਣਵਾਈ ਅੱਜ ਹੋਈ। ਅੱਜ ਜਦੋਂ ਸੁਣਵਾਈ ਹੋਈ ਤਾਂ ਪੰਜਾਬ ਸਰਕਾਰ ਨੇ ਆ ਕੇ ਕਿਹਾ ਜੀ ਅਸੀਂ ਇੱਕ ਡੀ ਡੀ ਆਰ ਦਰਜ ਕਰ ਲਈ ਆ, ਕੱਲੀ ਡੀ ਡੀ ਆਰ, ਤੇ ਇਹ ਮੈਟਰ ਇਨਵੈਸਟੀਗੇਟ ਹੋਣਾ ਬਣਦਾ, ਇਕੱਲੀ ਧਮਕੀ ਦਾ ਮੈਟਰ ਆ। ਤਾਂ ਆਨਰੇਬਲ ਕੋਰਟ ਨੇ ਬੜੀ ਹੈਰਾਨੀ ਪ੍ਰਗਟ ਕੀਤੀ, ਨਾਲੇ ਹੱਸੇ ਵੀ ਇਹ ਧਮਕੀ ਦਾ ਹੀ ਮਸਲਾ, ਹੋਰ ਕੋਈ ਮਸਲਾ ਨਹੀਂ, ਜਿਹੜੇ ਪੰਜਾਹ ਬੰਦੇ ਮਾਰਨ ਦੀ ਗੱਲ ਹੋ ਰਹੀ ਆ ਕੋਈ ਮਸਲਾ ਨਹੀਂ। ਤਾਂ ਉਹਨਾਂ ਨੇ ਕਿਹਾ ਜੀ ਇਹ ਇਹ ਮਸਲਾ ਸੈਂਟਰਲ ਏਜੰਸੀ ਨੂੰ ਕਿਉਂ ਨਾ ਦਿੱਤਾ ਜਾਵੇ, ਐਨ ਆਈ ਏ ਨੂੰ, ਕਿਉਂਕਿ ਇਹ ਸੀਰੀਅਸ ਮਸਲਾ, ਇਸ ਦੀ ਇਨਵੈਸਟੀਗੇਸ਼ਨ ਇੰਡੀਪੈਂਡੈਂਟ ਏਜੰਸੀ ਕਰੇ। ਉਸ ਤੋਂ ਬਾਅਦ ਉਹ ਸਾਨੂੰ ਆਰਡਰ ਹੋਇਆ ਐਨ ਆਈ ਏ ਨੂੰ ਪਾਰਟੀ ਬਣਾਉਣ ਦਾ। ਅਸੀਂ ਹੁਣ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਐਨ ਆਈ ਏ ਨੂੰ ਪਾਰਟੀ ਬਣਾਉਣ ਦੀ ਤੇ ਇਸ ਦੀ ਨੈਕਸਟ ਡੇਟ ਸੱਤ ਅਗਸਤ ਦੋ ਹਜ਼ਾਰ ਪੱਚੀ ਰੱਖੀ ਗਈ ਆ। ਦੇਖੋ, ਇਹ ਮਸਲਾ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ ਜਦੋਂ ਮੰਡੀ ਬੋਰਡ ਦੇ engineer in chief Jatinder Singh Bhangu ਨੇ ਕਾਲ ਕਰਕੇ ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀਆਂ ਦਿੱਤੀਆਂ ਸੀ, ਜਿਸ ਦੀ ਅਸੀਂ ਕੰਪਲੇਂਟ ਪੰਜਾਬ ਪੁਲਿਸ ਨੂੰ ਵੀ ਦਿੱਤੀ ਸੀ, ਪਰ ਉਹਨਾਂ ਨੇ ਐਕਸ਼ਨ ਨਹੀਂ ਲਿਆ। ਉਸ ਉਸ ਤੋਂ ਬਾਅਦ ਅਸੀਂ Punjab and Haryana high court ਦੇ ਵਿੱਚ ਬਾਰਾਂ ਮਈ ਨੂੰ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਸ ਦੀ ਸੁਣਵਾਈ ਹੋਈ। ਉਸ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਕੋਰਟ ਨੇ ਉਹਨਾਂ ਨੂੰ ਰਿਪਲਾਈ ਫਾਈਲ ਕਰਨ ਦਾ ਆਰਡਰ ਕੀਤਾ ਸੀ, ਪਰ ਉਹਨਾਂ ਨੇ ਰਿਪਲਾਈ ਨਹੀਂ ਫਾਈਲ ਕੀਤਾ। ਉਸ ਦੀ ਸੁਣਵਾਈ ਅੱਜ ਹੋਈ।
ਅੱਜ ਜਦੋਂ ਸੁਣਵਾਈ ਹੋਈ ਤਾਂ ਪੰਜਾਬ ਸਰਕਾਰ ਨੇ ਆ ਕੇ ਕਿਹਾ ਜੀ ਅਸੀਂ ਇੱਕ ਡੀ ਡੀ ਆਰ ਦਰਜ ਕਰ ਲਈ ਆ, ਕੱਲੀ ਡੀ ਡੀ ਆਰ, ਤੇ ਇਹ ਮੈਟਰ ਇਨਵੈਸਟੀਗੇਟ ਹੋਣਾ ਬਣਦਾ, ਇਕੱਲੀ ਧਮਕੀ ਦਾ ਮੈਟਰ ਆ। ਤਾਂ ਆਨਰੇਬਲ ਕੋਰਟ ਨੇ ਬੜੀ ਹੈਰਾਨੀ ਪ੍ਰਗਟ ਕੀਤੀ, ਨਾਲੇ ਹੱਸੇ ਵੀ ਇਹ ਧਮਕੀ ਦਾ ਹੀ ਮਸਲਾ, ਹੋਰ ਕੋਈ ਮਸਲਾ ਨਹੀਂ, ਜਿਹੜੇ ਪੰਜਾਹ ਬੰਦੇ ਮਾਰਨ ਦੀ ਗੱਲ ਹੋ ਰਹੀ ਆ ਕੋਈ ਮਸਲਾ ਨਹੀਂ। ਤਾਂ ਉਹਨਾਂ ਨੇ ਕਿਹਾ ਜੀ ਇਹ ਇਹ ਮਸਲਾ ਸੈਂਟਰਲ ਏਜੰਸੀ ਨੂੰ ਕਿਉਂ ਨਾ ਦਿੱਤਾ ਜਾਵੇ, ਐਨ ਆਈ ਏ ਨੂੰ, ਕਿਉਂਕਿ ਇਹ ਸੀਰੀਅਸ ਮਸਲਾ, ਇਸ ਦੀ ਇਨਵੈਸਟੀਗੇਸ਼ਨ ਇੰਡੀਪੈਂਡੈਂਟ ਏਜੰਸੀ ਕਰੇ। ਉਸ ਤੋਂ ਬਾਅਦ ਉਹ ਸਾਨੂੰ ਆਰਡਰ ਹੋਇਆ ਐਨ ਆਈ ਏ ਨੂੰ ਪਾਰਟੀ ਬਣਾਉਣ ਦਾ। ਅਸੀਂ ਹੁਣ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਐਨ ਆਈ ਏ ਨੂੰ ਪਾਰਟੀ ਬਣਾਉਣ ਦੀ, ਤੇ ਇਸ ਦੀ ਨੈਕਸਟ ਡੇਟ ਸੱਤ ਅਗਸਤ ਦੋ ਹਜ਼ਾਰ ਪੱਚੀ ਰੱਖੀ ਗਈ ਆ।